ਵੀ ਆ ਰਹੀ ਹੈ, ਨਾਮ ਤੋਂ ਐਂ ਲੱਗਦਾ ਵੀ ਥੋੜਾ ਜਿਹਾ ਪਾਕਿਸਤਾਨ ਨਾਲ ਟੱਚ ਹੋ ਸਕਦਾ ਕੀ ਹੈ ਇਹ?
ਨਹੀਂ ਜੀ ਨਹੀਂ, ਇਹ ਇੱਧਰ ਦੀ ਕਹਾਣੀ।
ਇੱਧਰ ਦੀ ਕਹਾਣੀ। ਸਰ, ਕੀ ਇਹ 'ਚ ਨਵਾਂ ਦੇਖਣ ਨੂੰ ਮਿਲੂ ਦਰਸ਼ਕਾਂ ਨੂੰ?
ਸਰ, ਇਸ 'ਚ ਕਹਾਣੀ ਨਵੀਂ ਹੈ, ਬਟ ਨਵੀਂ ਹੋਣ ਦੇ ਨਾਲ ਨਾਲ ਇੱਦਾਂ ਲੱਗੂਗਾ ਕਿ ਅਸੀਂ ਸਾਰੇ ਇਸ ਕਹਾਣੀ ਨਾਲ ਜਾਣੂ ਹਾਂ। ਸਾਰਿਆਂ ਨੂੰ ਇੱਦਾਂ ਲੱਗੂਗਾ ਕਿ ਸਾਡੇ ਪਰਿਵਾਰ ਦੇ ਵਿੱਚ ਵਾਪਰਦਾ, ਸਾਡੇ ਪਿਓ ਨਾਲ, ਸਾਡੀ ਮਾਂ ਨਾਲ, ਭੈਣਾਂ ਨਾਲ, ਸਾਡੀਆਂ ਕੁੜੀਆਂ ਨਾਲ ਇੱਦਾਂ ਇੱਦਾਂ ਹੁੰਦਾ ਸਾਡੇ ਆਲੇ ਦੁਆਲੇ। ਅਤੇ ਪੰਕਜ ਸਰ, ਪੰਕਜ ਕਪੂਰ ਜੀ ਇੱਕ ਗੈਪ ਤੋਂ ਬਾਅਦ ਪੰਜਾਬੀ ਫਿਲਮ ਦੇ ਵਿੱਚ ਆ ਰਹੇ ਜਿਹੜੇ ਕਿ ਸਾਡੇ ਸਾਰਿਆਂ ਲਈ ਬਹੁਤ ਖੁਸ਼ੀ ਦੀ ਗੱਲ।
ਸਰ, ਕੀ ਲੱਗਦਾ ਕਿੰਨਾ ਕੁ ਗਰੋ ਹੋ ਰਿਹਾ ਪੰਜਾਬੀ ਸਿਨੇਮਾ, ਕਿਉਂਕਿ ਬਾਲੀਵੁੱਡ ਤੋਂ ਬੜੇ ਵੱਡੇ ਵੱਡੇ ਸਟਾਰ ਹੁਣ ਪੰਜਾਬੀ
ਯਾ ਕਿੰਨੀ ਸੋਹਣੀ ਗੱਲ ਆ ਇਹ ਕਿ ਹਰ ਕੋਈ ਇੱਧਰ ਨੂੰ ਦੇਖ ਰਿਹਾ ਹੁਣ, ਹਰ ਕਿਸੇ ਦੀ ਨਜ਼ਰ ਇੱਧਰ ਹੈ ਔਰ ਸਾਡੀ ਇਹ ਬੇਸਿਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵਧੀਆ ਸਕ੍ਰਿਪਟਾਂ, ਵਧੀਆ ਕੈਰੈਕਟਰਸ ਦੇ ਨਾਲ ਬਣਾ ਕੇ ਫਿਲਮ ਦਰਸ਼ਕਾਂ ਮੂਹਰੇ ਪੇਸ਼ ਕਰੀਏ।
ਕੋਈ ਨਵੀਆਂ ਨਵੀਆਂ ਚੀਜ਼ਾਂ ਹੁਣ ਇਨੋਵੇਸ਼ਨ ਪੰਜਾਬੀ ਮੂਵੀਜ਼
ਕਰ ਰਹੇ ਨੇ, ਸਾਰੇ ਟਰਾਈ ਕਰ ਰਹੇ ਨੇ। ਹੁਣ ਇੱਕ ਫਿਲਮ ਆ ਰਹੀ ਹੈ ਵਿਹਲੀ ਜਨਤਾ ਦੀ, ਹੈ ਨਾ, ਉਹ ਰਿਲੀਜ਼ ਹੋ ਜਾਣੀ ਹੈ। ਉਹ ਕਿੰਨੀ ਸੋਹਣੀ ਫਿਲਮ ਹੈ, ਉਹਨਾਂ ਨੇ ਪੂਰਾ ਆਪਣੇ ਵੱਲੋਂ ਪੂਰੀ ਵਾਹ ਲਾਈ ਹੈ। ਇਹ ਸਾਰੇ ਅਟੈਂਪਟਸ ਨੇ ਜਿਹੜੇ ਇਹ ਪੰਜਾਬੀ ਸਿਨੇਮਾ ਲਈ ਹੀ ਨੇ, ਪੰਜਾਬੀ ਦਰਸ਼ਕਾਂ ਲਈ ਹੀ ਨੇ।
ਤੇ ਕਾਮੇਡੀ
ਸਾਡਾ ਵੀ ਇਹੋ ਇੱਕ ਅਟੈਂਪਟ।
ਅੱਜ ਤੱਕ ਜਿੱਦਾਂ ਤੁਹਾਡਾ ਯਾਰ ਅਣਮੁੱਲੇ ਦੇ ਵਿੱਚ ਕਰੈਕਟਰ ਸੀਗਾ, ਇਹਦੇ ਵਿੱਚ ਕਿਦਾਂ ਦਾ ਹੈ?
ਇਹ 'ਚ ਬਿਲਕੁਲ ਡਿਫਰੈਂਟ ਹੈ ਉਸ ਤੋਂ ਜੀ। ਇੱਕ ਕਲਾਕਾਰ ਦੇ ਤੌਰ 'ਤੇ ਮੇਰੇ ਲਈ ਵੀ ਇੱਕ ਬੜੀ ਚੁਣੌਤੀ ਸੀਗੀ, ਇੱਕ ਤਾਂ ਪੰਕਜ ਸਰ ਦੇ ਮੂਹਰੇ ਖੜ੍ਹ ਕੇ ਪਰਫੋਰਮ ਕਰਨਾ, ਉੱਤੋਂ ਫਿਰ ਯਾਰ ਅਣਮੁੱਲੇ ਵਾਲਾ ਜਿਹੜਾ ਜਿਸ 'ਚੋਂ ਮੈਨੂੰ ਇੰਨਾ ਪਿਆਰ ਮਿਲਿਆ ਤੁਹਾਡਾ ਸਾਰਿਆਂ ਦਾ, ਉਹ ਤੋਂ ਬਿਲਕੁਲ ਡਿਫਰੈਂਟ ਕਰੈਕਟਰ ਕਰਨਾ।
ਸੀਰੀਅਸ ਰੋਲ ਹੋਊਗਾ ਜੀ ਜਾਂ ਕਾਮਿਕ ਹੋਊਗਾ ਤੁਹਾਡਾ?
ਇਹ 'ਚ ਸਾਰੇ ਗੁਣ ਨੇ ਜੀ, ਸਾਰਾ ਕੁਝ ਹੀ ਹੈ ਜੀ। ਮਤਲਬ ਜਿੱਥੇ ਜੀ ਕੀਤਾ ਉੱਥੇ ਹੱਸ ਲਿਓ।
ਤੁਸੀਂ ਕਿੱਦਾਂ ਦੇ ਜ਼ਿਆਦਾ ਕਰੈਕਟਰ ਦੇ ਵਿੱਚ ਕੰਫਰਟ ਹੋ?
ਮੈਂ ਹਰ ਕਿਸਮ ਦੇ ਕਰੈਕਟਰ 'ਚ ਕੰਫਰਟੇਬਲ ਹਾਂ। ਜਿਸ 'ਚ ਮੈਂ ਨਹੀਂ ਹੋਊਂਗਾ, ਜਦੋਂ ਮੈਨੂੰ ਆਫਰ ਹੋਊਗਾ ਮੈਂ ਤੁਹਾਨੂੰ ਦੱਸੂੰਗਾ।
ਤੇ ਸਰ, ਰਿਲੀਜ਼ਿੰਗ ਕਦੋਂ ਆਈਡੀਆ ਕੁਛ?
ਇਹਦਾ ਇੱਦਾਂ ਵੀਰ ਜੀ ਕਿ ਇਹ ਨਾ ਪ੍ਰੋਸੈਸ ਹੈ, ਹਰੇਕ ਫਿਲਮ ਦਾ ਇੱਕ ਡਿਫਰੈਂਟ ਪ੍ਰੋਸੈਸ ਹੈ, ਕਿਉਂਕਿ ਇਹਦੇ ਪੋਸਟ ਪ੍ਰੋਡਕਸ਼ਨ ਜਾਣਾ, ਇਹਦੀ ਡਬਿੰਗ ਹੋਣੀ ਹੈ, ਇਹਦੀ DI ਹੋਣੀ ਹੈ, ਫਿਰ ਇਹਦਾ ਬੈਕਗਰਾਊਂਡ ਸਕੋਰ ਹੋਣਾ, ਬੜਾ ਲੰਬਾ ਪ੍ਰੋਸੈਸ ਹੈ। ਹੋ ਸਕਦਾ ਹੈ ਛੇਤੀ ਕਰ ਲਈ ਜਾਵੇ, ਹੋ ਸਕਦਾ ਸਮਾਂ ਲੱਗ ਜਾਵੇ, ਮੈਂ ਅੱਜ ਕਹਿ ਨਹੀਂ ਸਕਦਾ, ਪ੍ਰੋਡਿਊਸਰਸ ਦਾ ਫੈਸਲਾ।
ਐਕਟਿੰਗ ਤੋਂ ਇਲਾਵਾ ਤੁਸੀਂ ਸਿੰਗਿੰਗ ਕੀਤੀ, ਗਾਣੇ ਗੁਣੇ?
ਮੈਂ ਗਾਇਆ ਨਹੀਂ ਇਸ 'ਚ, ਨਹੀਂ ਗਾਇਆ ਨਹੀਂ।
ਤੇ ਗੱਲ ਕਰੀਏ ਸਰ, ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ?
ਇਹਦੀ ਸ਼ੂਟਿੰਗ ਹੋਈ ਹੈ ਵੀਰ ਜੀ ਬਸੌਲੀ ਪਿੰਡ ਹੈ ਆਪਣੇ ਰਾਵੀ ਦੇ ਕੰਢੇ ਲਾਗੇ, ਤੇ ਉੱਥੇ ਇਹਦੀ ਪ੍ਰਾਇਮਰੀਲੀ ਸ਼ੂਟਿੰਗ ਹੋਈ, ਉਹਦੇ ਆਊਟਸਕਰਟਸ 'ਚ ਵੀ ਕੀਤੀ ਗਈ ਹੈ ਸ਼ੂਟਿੰਗ।
ਤੇ ਸਰ, ਸੁਨੇਹਾ ਵੀ ਕੋਈ ਚੰਗਾ ਦਊਗੀ?
ਬਹੁਤ ਸੋਹਣਾ ਸੁਨੇਹਾ ਸਰ, ਬਹੁਤ ਸੋਹਣਾ ਸੁਨੇਹਾ ਹੈ। ਜ਼ਿੰਦਗੀ 'ਚ ਆਪਾਂ ਜਿਹਨਾਂ ਔਕੜਾਂ ਦਾ ਸਾਹਮਣਾ ਕਰਦੇ ਹਾਂ, ਕਈ ਵਾਰੀ ਟੁੱਟ ਜਾਂਦੇ ਹਾਂ, ਕਈ ਵਾਰੀ ਹਾਰ ਜਾਂਦੇ ਹਾਂ, ਉਹਨਾਂ ਦਾ ਸਮਾਧਾਨ ਕੀ ਹੈ, ਉਹਨਾਂ ਨਾਲ ਨਜਿੱਠਿਆ ਕਿੱਦਾਂ ਜਾ ਸਕਦਾ, ਉਹ ਸੁਨੇਹਾ ਹੈ।
ਠੀਕ, ਚਲੋ।
Thank. ਹਾਂਜੀ ਵੀਰੇ, ਕਿੱਦਾਂ ਦਾ ਮਤਲਬ ਆਪਣਾ ਕਰੈਕਟਰ ਆ ਭਾਜੀ, ਕੀ ਕਹਿਣਾ ਚਾਹੁੰਦੇ ਹੋ ਮੂਵੀ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਜੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਲੁਧਿਆਣਾ ਵਾਸੀਆਂ ਨੂੰ ਤੇ ਲੁਧਿਆਣਾ ਦੀ ਸਾਰੀ ਪ੍ਰੈਸ the thank you, ਤੁਸੀਂ ਇੰਨੇ ਪਿਆਰ ਨਾਲ ਸਾਡੇ ਨਾਲ ਇੱਥੇ ਗੱਲਬਾਤ ਕੀਤੀ ਹੈ ਇਸ ਫਿਲਮ ਦੇ ਰਿਗਾਰਡਿੰਗ। ਫਿਲਮ ਰਾਵੀ ਦੇ ਕੰਢੇ ਆਪਦੇ ਆਪ 'ਚ ਹੀ ਟਾਈਟਲ ਦੱਸਦਾ ਹੈਗਾ ਵੀ ਇੱਕ ਉਸ ਦਰਿਆ ਜਿਹੜਾ ਸਾਡਾ ਰਾਵੀ ਹੈ, ਉਹਦੇ ਕਿਨਾਰੇ ਦੀ ਇੱਕ ਕਹਾਣੀ ਹੈ, ਉੱਥੇ ਪਰਿਵਾਰ ਦੀ।
ਸਾਰੇ ਛੋਟੇ ਛੋਟੇ ਰੋਲਸ ਦੇ ਵੀ ਐਕਟਰਸ। ਸਟੋਰੀ ਡਿਫਰੈਂਟ ਹੈ, ਪੰਜਾਬੀ ਹੈ ਸਟੋਰੀ, ਬਟ ਇਹ ਹੈ ਕਿ ਜਿਵੇਂ ਘਰ ਦੇ
ਇਸ ਫਿਲਮ ਦਾ ਹਿੱਸਾ ਹੋਣਾ ਆਪਦੇ ਆਪ 'ਚ ਹੀ ਮੈਨੂੰ ਲੱਗਦਾ ਮੈਨੂੰ ਬਹੁਤ ਖੁਸ਼ੀ ਦੇ ਰਿਹਾ ਹੈਗਾ।
ਕਲੇਰ ਭਾਜੀ, ਤੁਸੀਂ ਵਿੱਚ ਹੁਣ ਫਿਲਮ ਦੇ
ਵਿੱਚ ਹੁੰਦਾ, ਕੋਈ ਆ ਗਿਆ, ਕੋਈ ਚਲਾ ਗਿਆ,
ਜੀ
ਮੰਨ ਲਓ ਅੱਜ ਤੱਕ ਤੁਹਾਨੂੰ ਦੂਸਰੇ ਰੂਪਾਂ 'ਚ ਹੀ ਦੇਖਿਆ ਖੜਕੇ
ਕਿਸੇ ਦੀ ਪ੍ਰੋਬਲਮ ਆ ਗਈ, ਉੱਦਾਂ ਦੀ
ਹਾਂਜੀ।
ਦੜਕੇ ਵਾਲੇ 'ਚ, ਇਹਦੇ ਵਿੱਚ ਵੀ ਕੁਝ ਇਦਾਂ ਦਾ ਹੈਗਾ?
ਨਹੀਂ, ਇਹ ਟੋਟਲੀ ਮੇਰੇ ਐਜ਼ ਐਨ ਐਕਟਰ ਮੇਰੇ ਲਈ ਡਿਫਰੈਂਟ ਹੈ। ਇਹਦੇ 'ਚ ਬੜਾ ਸ਼ਾਂਤ ਸੁਭਾਅ ਦਾ ਕਰੈਕਟਰ ਆ, ਪ੍ਰੇਮ ਦਾ ਕਰੈਕਟਰ ਮੈਂ ਕਰ ਰਿਹਾ।
ਬਹੁਤ ਈਜ਼ੀ ਰਹਿੰਦਾ because ਉਹਨਾਂ ਦੇ ਆਉਣ ਨਾਲ ਕੰਮ ਇੱਕਦਮ ਸਟ੍ਰੀਮਲਾਈਨ ਹੋ ਜਾਂਦਾ।
ਤੁਹਾਨੂੰ ਨਵਾਂ ਕੁਝ ਦੇਖਣ ਨੂੰ ਮਿਲੂਗਾ ਐਜ਼ ਐਨ ਐਕਟਰ ਨਵਦੀਪ ਕਲੇਰ ਤੋਂ। ਜੋ ਪਹਿਲਾਂ ਆਪਾਂ ਕੀਤੇ ਉਹ ਉਹਨਾਂ ਨਾਲੋਂ ਡਿਫਰੈਂਟ character ਹੈ ਇੱਕ।
ਆਪਣੇ ਐਕਟਰਸ ਨੂੰ ਪਤਾ you take it for granted. ਤੇ ਜਦ ਕੋਈ ਬੰਬੇ ਤੋਂ ਐਕਟਰ ਆਇਆ ਹੁੰਦਾ, ਫਿਰ ਤੁਸੀਂ ਹਰ ਚੀਜ਼ ਨੂੰ ਵਧੀਆ ਪਲਾਨ ਕਰਕੇ ਕਰਦੇ।
ਕਿਉਂਕਿ ਤੁਹਾਨੂੰ ਤਾਂ ਜ਼ਿਆਦਾਤਰ ਜਦੋਂ ਤੁਹਾਨੂੰ ਮੈਂ ਦੇਖਿਆ ਸੀਗਾ, ਮੈਂ ਉਦੋਂ ਹੀ ਸੋਚਿਆ, ਮੈਂ ਕਿਹਾ ਲੈ ਵੀ ਇਹ ਫਿਲਮ ਦੇ ਵਿੱਚ ਕੁਝ ਵਧੀਆ ਹੋਊਗਾ, ਹੱਲਾ ਗੁੱਲਾ।
ਹਾਂ, ਕੁਛ ਐਕਸਪੈਕਟ ਕਰਦੇ ਨੇ ਦੋਸਤ ਮਿੱਤਰ ਜਿਹੜੇ ਪਿਆਰ ਕਰਦੇ ਨੇ, ਜਿੰਨੇ ਵੀ ਫਿਲਮਾਂ ਮੈਨੂੰ ਦੇਖਦੇ ਨੇ, ਉਹਨਾਂ ਨੂੰ ਹੁੰਦਾ ਵੀ ਜਿੱਥੇ ਮੈਂ ਆਉਣਾ ਤਾਂ ਕੁਛ ਨਾ ਕੁਛ ਉੱਦਾਂ ਦਾ ਧਮਾਕੇਦਾਰ ਹੋਊਗਾ।
ਇਹ ਵੈਸੇ ਸਾਰੀ ਮੂਵੀ ਪਲਾਨਡ ਹੀ ਸੀ, because Harry Bhatti ਜੋ ਡਾਇਰੈਕਟਰ ਹੈ, ਉਹ ਕਦੇ ਵੀ ਕੰਪਰੋਮਾਈਜ਼ ਨਹੀਂ ਕਰਦਾ। ਤੇ ਜੇ ਉਹਨਾਂ ਨੇ ਉਹਨੂੰ ਕ੍ਰੇਨ ਚਾਹੀਦੀਆਂ ਨੇ ਚੰਦ ਸ਼ਾਟ ਦਿਖਾਉਣ ਲਈ, ਤਾਂ ਉਹ ਕ੍ਰੇਨਸ ਹੀ ਮੰਗਵਾਏਗਾ।
ਬਟ ਇਹਦੇ 'ਚ ਤੁਹਾਨੂੰ ਬਹੁਤ ਚੰਗਾ ਲੱਗੂਗਾ ਇਸ ਕਰੈਕਟਰ 'ਚ ਮੈਨੂੰ ਦੇਖ ਕੇ ਤੁਸੀਂ ਐਪਰੀਸ਼ੀਏਟ ਕਰੋਗੇ।
ਸੋ ਅਗਰ ਗੱਲ ਕਰੀਏ ਤੇ ਰਵਿੰਦਰ ਜੀ ਹਲੇ ਵੀ ਕਹਿੰਦੇ ਨੇ, ਭਾਵੇਂ ਮੇਰੀ ਉਮਰ ਜਿਹੜੀ ਹੈ ਕਾਫੀ ਵੱਧ ਚੁੱਕੀ ਹੈ, ਲੇਕਿਨ ਬੰਦਾ ਹਰ ਰੋਜ਼ ਕੁਛ ਨਾ ਕੁਛ ਸਿੱਖਦਾ ਹੈ।
ਮੈਨੂੰ ਲੱਗਦਾ ਵੀ ਅਸੀਂ ਮਿਹਨਤ ਕੀਤੀ ਹੈ ਪੂਰੀ ਆਪਦੇ ਵੱਲੋਂ, ਮੈਂ ਆਪਦਾ 100% ਦਿੱਤਾ ਅਤੇ ਬਾਕੀ ਫਿਲਮ ਦੇ ਸਾਰੇ ਆਰਟਿਸਟ ਬਹੁਤ ਬਾਕਮਾਲ ਨੇ, ਤਾਂ ਉਹਨਾਂ ਨਾਲ ਕੰਮ ਕਰਕੇ ਵੀ ਬਹੁਤ ਚੰਗਾ ਲੱਗਿਆ।
ਤੇ ਇਹਨਾਂ ਦਾ ਐਕਸਪੀਰੀਅੰਸ ਜਿਹੜਾ ਇੱਥੇ ਆ ਕੇ ਰੀਜਨਲ ਸਿਨੇਮਾ ਦੇ ਵਿੱਚ ਕਿੱਦਾਂ ਰਿਹਾ, ਅਗਰ ਗੱਲ ਕਰੀਏ?
ਕੀ ਮੈਸੇਜ ਦੇਣਾ ਚਾਹੁੰਦੇ ਹੋ ਭਾਜੀ?
ਇਹਨਾਂ ਨੇ ਬਹੁਤ ਕੁਝ ਸਿੱਖਿਆ। ਇਹਨਾਂ ਨੂੰ ਲੱਗਦਾ ਸੀ ਮੈਂ ਸ਼ਾਇਦ ਖੜਕੇ ਬਟੋਰੇ ਆ ਕੇ ਦੇਖਿਆ ਵੀ ਸਾਰੇ ਪ੍ਰੋਫੈਸ਼ਨਲ ਕੰਮ ਕਰ ਰਹੇ ਨੇ, ਪਰ ਪੰਜਾਬੀ ਸਿਨੇਮਾ ਨਾਓ ਹਿੰਦੀ ਨਾਲੋਂ ਵੀ ਕੁਝ ਪੁਆਇੰਟ ਅੱਗੇ ਹੈ, because Hindi ਦੀ ਕੋਈ ਸਟੋਰੀ ਨਹੀਂ ਆ ਰਹੀ, ਕੁਛ ਨਹੀਂ, ਸਾਡੀਆਂ ਚਾਰ ਫਿਲਮਾਂ ਹਰ ਹਫ਼ਤੇ ਰਿਲੀਜ਼ ਹੋ ਰਹੀਆਂ, ਸੋ ਇਹ ਫਰਕ
ਮੈਸੇਜ ਤਾਂ ਬਈ ਚਲੋ ਮੈਂ ਦੇਣ ਵਾਲਾ ਹੈ ਨਹੀਂ ਐਡਾ, ਬਟ ਫਿਰ ਵੀ ਇਹੀ ਰਿਕੁਐਸਟ ਅਤੇ ਬੇਨਤੀ ਵੀ ਹੈ ਕਿ ਜਦੋਂ ਫਿਲਮ ਆਪਣੀ ਅਨਾਊਂਸ ਹੋਊਗੀ ਰਾਵੀ ਦੇ ਕੰਢੇ ਤਰੀਕ, ਤਾਂ ਤੁਸੀਂ ਸਾਰੇ ਜਾਣੇ ਵਿਦ ਫੈਮਿਲੀ ਜ਼ਰੂਰ ਦੇਖ ਕੇ ਆਇਓ। ਤੁਹਾਨੂੰ ਫਿਲਮ ਅੱਛੀ ਲੱਗੂਗੀ, ਕਿਉਂਕਿ ਪੰਜਾਬੀ ਸਿਨੇਮੇ ਦੀ ਇਹ ਉਹ ਫਿਲਮ ਹੈ ਜਿਹੜੀ ਸਾਡੇ ਰੂਟਸ ਨਾਲ ਜੁੜੀ ਹੋਈ ਹੈ।
ਫਰਕ ਹੈ।
ਪੂਰੇ ਪੰਜਾਬ ਦੀ ਨਹੀਂ, ਮੈਨੂੰ ਲੱਗਦਾ ਪੂਰੀ ਦੁਨੀਆ ਦੀ ਹੀ ਕਹਾਣੀ ਹੈ, ਕਿਉਂਕਿ ਇੱਕ ਇੱਕ ਪਰਿਵਾਰ ਦੀ ਕਹਾਣੀ ਹੈ।
ਜਦੋਂ ਤੁਸੀਂ ਬੈਕ ਟੂ ਬੈਕ ਕਿੰਨੇ ਦੇਰ ਜਿਹੜਾ ਸ਼ੂਟਿੰਗ ਤੇ ਵਿਅਸਤ ਰਹਿੰਦੇ ਹੋ, ਅਗਰ ਗੱਲ ਕਰੀਏ?
ਸ਼ੂਟਿੰਗ ਤਾਂ ਮੈਂ ਸਾਲ 'ਚ ਤਿੰਨ ਚਾਰ ਫਿਲਮਾਂ ਕਰ ਲੈਂਦੀ ਹਾਂ, because I'm written.
ਪਰਿਵਾਰ ਦੇ ਲਈ ਇੱਕ ਪਰਿਵਾਰ ਇੱਕ ਦੂਜੇ ਨਾਲ ਕਿਵੇਂ ਖੜ੍ਹਦਾ, ਕਿਵੇਂ ਸੰਘਰਸ਼ ਕਰਦਾ, ਉਹਦੀ ਕਹਾਣੀ ਹੈ।
ਕਲੇਰ ਭਾਜੀ, ਮੈਂ ਇੱਕ ਮੇਰੇ ਮਨ ਦਾ ਸਵਾਲ
ਸੋ ਜੇ ਮੈਨੂੰ ਰੋਲ ਅੱਛਾ ਲੱਗੇ, ਮੈਂ ਤਾਂ ਹੀ
ਜੀ
ਸੀ ਕਿ ਜਿੱਦਾਂ ਮਤਲਬ ਹੁਣ ਤੱਕ ਤੁਸੀਂ ਜਿੱਦਾਂ ਇਹੋ ਜਿਹੇ ਕਰੈਕਟਰ ਕੀਤੇ ਨੇ ਨਾ, ਮਤਲਬ ਖੜਕੇ ਦੜਕੇ ਵਾਲੇ,
ਅੱਛਾ, ਕਿਹੜਾ? ਕਿਉਂਕਿ ਤੁਸੀਂ ਬਹੁਤ ਸਾਰੇ ਹੁਣ ਤੱਕ ਅਗਰ ਜ਼ਿਆਦਾਤਰ ਤੁਸੀਂ ਪੂਰੇ ਪੰਜਾਬ ਦੇ ਜਿਹੜੇ
ਜੀ।
ਉਹਦੇ ਨਾਲੋਂ ਕਿੱਦਾਂ ਤੁਸੀਂ ਆਪਣੇ ਆਪ 'ਚ ਕੰਫਰਟ ਜ਼ਿਆਦਾ ਕਿਹਦੇ ਵਿੱਚ ਫੀਲ ਕਰਦੇ ਹੋ?
ਐਕਟਰ ਉਹਨਾਂ ਨਾਲ ਮੂਵੀ ਕਰ ਚੁੱਕੇ ਹੋ, ਕਿ ਹਾਲੇ ਵੀ ਤੁਹਾਡੇ ਮਨ 'ਚ ਕੋਈ ਇਹੋ ਜਿਹਾ ਹੈ ਕਿ ਮੈਂ ਕਿਸੇ ਕਰਨਾ, ਮੇਰਾ ਕੰਮ ਕਰਨਾ ਰਹਿੰਦਾ ਜਾਂ ਮੈਂ ਆਪਣਾ ਕਰਨਾ ਚਾਹੁੰਦੀ ਹਾਂ ਕੁਛ?
ਨਹੀਂ, ਮੈਂ ਐਜ਼ ਐਨ ਐਕਟਰ ਮੈਂ ਐਵੇਂ ਕਹਾਂ, ਮੈਨੂੰ ਸਾਰੇ ਕਰੈਕਟਰਾਂ 'ਚ ਹੀ ਮੈਂ ਕੰਫਰਟੇਬਲ ਹਾਂ, ਤਾਂ ਮੈਨੂੰ ਚੰਗਾ ਵੀ ਲੱਗਦਾ, ਕਿਉਂਕਿ ਜਦੋਂ ਡਿਫਰੈਂਟ ਕਰੈਕਟਰ ਮਿਲਦਾ ਨਾ ਤਾਂ ਫਿਰ ਕੁਛ ਮਿਹਨਤ ਕਰਦੇ ਹਾਂ ਅਸੀਂ, ਮਿਹਨਤ ਕਰਦੇ ਹਾਂ ਐਜ਼ ਐਨ ਐਕਟਰ, ਤਾਂ
ਨਹੀਂ, ਨਵੇਂ ਐਕਟਰ ਜਿਹੜੇ ਆ ਰਹੇ ਨੇ, ਸ਼ਿੱਦਤ ਨਾਲ ਕੰਮ ਕਰ ਰਹੇ ਨੇ।
ਕੋਈ ਐਸੀ ਸਟੋਰੀ ਜਿਹੜੀ ਤੁਸੀਂ ਕਰਨਾ ਚਾਹੁੰਦੇ ਹੋ ਪਰ ਆਈ ਨਹੀਂ ਤੁਹਾਡੇ ਅੰਦਰ ਮਨ ਦੇ ਵਿੱਚ ਹੈ ਕਿ ਹੋਣੀ ਚਾਹੀਦੀ ਅਗਰ ਆਪਾਂ, ਤੇ ਕਾਫੀ ਲੰਬੇ ਸਮੇਂ ਤੋਂ ਤੁਸੀਂ ਵੀ ਸਿਨੇਮਾ ਦੇਖਦੇ ਆਏ ਹੋ ਸਕੂਲ ਟਾਈਮ ਉਸ ਤੋਂ ਬਾਅਦ ਹੁਣ ਬਾਲੀਵੁੱਡ ਤੋਂ ਵੀ ਡਬਿੰਗ ਜਿਹੜੀ ਚੀਜ਼ਾਂ ਕਰਨ ਲੱਗ ਗਈਆਂ ਨੇ ਔਰ ਇਸ ਤਰ੍ਹਾਂ ਕਿ ਸਾਊਥ ਵਾਲੀ ਮੂਵੀ ਦੇ ਵੀ ਡਬਿੰਗ ਹੋਏਗੀ ਹਿੰਦੀ 'ਚ।
ਮੈਨੂੰ ਉਹ ਖੁਸ਼ੀ ਹੁੰਦੀ ਹੈ ਕਿ ਹਾਂ, ਮੈਂ ਹੁਣ ਆਹ ਕਰੈਕਟਰ ਦੇ ਲਈ ਇੰਨੀ ਮਿਹਨਤ ਕੀਤੀ ਹੈ। ਜਦੋਂ ਆਪਾਂ ਇੱਕੋ ਜਿਹਾ ਕਰੀ ਜਾਂਦੇ ਹਾਂ, ਫਿਰ ਉਹ ਥੋੜ੍ਹਾ ਜ਼ਿਆਦਾ ਅਸੀਂ ਕੰਫਰਟੇਬਲ ਹੋ ਜਾਂਦੇ ਹਾਂ। ਮਿਹਨਤ ਮੈਨੂੰ ਲੱਗਦਾ ਵੀ ਥੋੜ੍ਹੀ ਜਿਹੀ ਬੰਦਾ ਘੱਟ ਘੱਟ ਜਾਂਦਾ ਹੈਗਾ ਤਾਂ, ਬਟ ਇਹ ਐਜ਼ ਐਨ ਐਕਟਰ ਮੇਰੇ ਲਈ ਗਰੋਇੰਗ ਹੈ, ਤਾਂ ਚੰਗਾ ਲੱਗਿਆ ਇਹ। Thank you by.
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਮੂਵੀ ਬਾਰੇ?
ਬਹੁਤ ਹੀ ਅੱਛੀ ਮੂਵੀ ਹੈ, ਪੋਇਟਿਕ ਮੂਵੀ ਹੈ ਐਂਡ ਇਹ ਆਮ ਫਿਲਮਾਂ ਨਾਲੋਂ ਅਲੱਗ ਹੋਏਗੀ। ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਕੋਈ ਹੋਰ ਡਾਇਰੈਕਟਰ ਹੁੰਦਾ, ਸ਼ਾਇਦ ਰੋਪੜ ਦੇ ਕੋਲ ਸ਼ੂਟਿੰਗ ਕਰਕੇ ਇਸ ਫਿਲਮ ਨੂੰ ਕੰਪਲੀਟ ਕਰ ਦਿੰਦਾ, ਲੇਕਿਨ ਇਹ ਫਿਲਮ ਰਾਵੀ ਦੇ ਕੰਢੇ ਤੇ ਜਾ ਕੇ, ਜਿਹੜਾ ਕਿ ਇੱਥੋਂ 7 ਘੰਟੇ ਦਾ ਰਸਤਾ ਹੈ, ਤੇ ਤੁਸੀਂ ਜਾ ਕੇ ਉੱਥੇ ਸ਼ੂਟ ਕਰ ਰਹੇ ਹੋ, ਤੇ ਇਹ ਬਹੁਤ ਵੱਡੀ ਹਿੰਮਤ ਹੈ।
ਹੋਰ ਮਤਲਬ ਕੀ ਖਾਸ ਮੈਡਮ ਇਹਦੇ ਵਿੱਚ ਤੁਹਾਡਾ ਕੀ ਕਰੈਕਟਰ ਕੀ ਹੈ?
ਮਤਲਬ ਪਰਿਵਾਰਕ ਸਟੋਰੀ ਹੈ, ਪਰਿਵਾਰਕ ਸਟੋਰੀ ਹੈ। ਪਰਿਵਾਰ ਦੇ ਵਿੱਚ ਇੰਨੀ ਇੰਟੈਗ੍ਰਿਟੀ ਦਿਖਾਈ ਹੈ ਕਿ ਚਾਰ ਕੁੜੀਆਂ, ਫਾਦਰ ਹੈ, ਸਾਰੇ ਫਾਦਰ ਦੇ ਆਲੇ ਦੁਆਲੇ ਸਟੋਰੀ ਘੁੰਮਦੀ ਹੈ। ਸੋ ਉਹਦੇ ਵਿੱਚ ਵੀ ਕੁੜੀਆਂ ਨਾਲ ਪ੍ਰੋਬਲਮਸ ਕਿੰਨੀਆਂ ਹੁੰਦੀਆਂ ਨੇ, ਇੱਕ ਦੀ ਖਤਮ ਹੁੰਦੀ ਹੈ, ਦੂਜੀ ਸ਼ੁਰੂ ਹੋ ਜਾਂਦੀ ਹੈ। ਸੋ ਇੱਦਾਂ ਕਰਕੇ ਸਟੋਰੀ ਹੈ ਜਿਹੜੀ ਕਿ ਅਸੀਂ ਰਿਵੀਲ ਨਹੀਂ ਕਰ ਸਕਦੇ, ਲੇਕਿਨ ਤੁਹਾਨੂੰ ਮੈਂ ਹਿੰਟ ਦੇ ਰਹੀ ਹਾਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਮੈਡਮ?
ਮੈਸੇਜ ਇਹ ਹੈ ਕਿ ਇਹ ਫਿਲਮ ਬਹੁਤ ਅੱਛੀ ਫਿਲਮ ਹੈ ਜਿਹੜੀ ਕਿ ਕਲਚਰ ਨਾਲ ਜੁੜੀ ਹੋਈ ਹੈ ਔਰ ਇਸ ਦੇ ਵਿੱਚ ਪੰਜਾਬੀ ਪ੍ਰੋਬਲਮਸ ਹੈ ਪੰਜਾਬੀ ਸੁਸਾਇਟੀ ਦੀਆਂ, ਜਿਹੜੀਆਂ ਕਿ ਹੌਲੀ ਹੌਲੀ ਸੋਲਵ ਹੁੰਦੀਆਂ ਨੇ, ਔਰ ਤੁਹਾਨੂੰ ਪਸੰਦ ਆਏਗੀ ਇਹ ਫਿਲਮ ਬਹੁਤ। Thank you, thank you.
ਪੁੱਛੋਗੇ?
ਹਾਂਜੀ ਸਰ, ਕੀ ਇਹਦੇ ਖਾਸ ਫਿਲਮ ਦੇ ਵਿੱਚ ਕੀ ਸੀਗਾ ਸਰ, ਮਤਲਬ ਕਿਵੇਂ ਲੱਗੀ ਸਟੋਰੀ ਤੁਹਾਨੂੰ ਇਹ ਐਜ਼ ਏ ਐਕਟਰ?
ਐਕਚੁਅਲੀ ਹਾਂ, ਐਜ਼ ਐਨ ਐਕਟਰ ਮੈਂ ਦੱਸਦਾ ਕਿ ਮੇਰਾ, ਦੇਖੋ, ਜਿਵੇਂ ਰਾਵੀ ਦੇ ਕੰਢੇ ਫਿਲਮ ਦਾ ਨਾਂ ਹੈ, ਬਹੁਤ ਸੋਹਣੀ ਫਿਲਮ ਹੈ, ਬਹੁਤ ਸੋਹਣੀ ਕਹਾਣੀ ਹੈ। ਇਹ ਕਹਾਣੀ ਮਿਸਟਰ ਜਸ ਗਰੇਵਾਲ ਨੇ ਲਿਖੀ ਹੈ, ਜਿਹਨੇ ਪਹਿਲਾਂ ਵੀ ਆਪਣੇ ਫਿਲਮ ਇੰਡਸਟਰੀ ਨੂੰ ਬਹੁਤ ਖੂਬਸੂਰਤ ਫਿਲਮਾਂ ਦਿੱਤੀਆਂ ਨੇ, ਜਿਨ੍ਹਾਂ ਵਿੱਚੋਂ ਰੱਬ ਦਾ ਰੇਡੀਓ ਹੈ, ਬਾਜਰੇ ਦਾ ਸਿੱਟਾ ਹੈ, ਦਾਣਾ ਪਾਣੀ, ਉਹਨਾਂ ਦੀਆਂ ਲਿਖੀਆਂ ਹੋਈਆਂ ਫਿਲਮਾਂ ਰਹੀਆਂ ਨੇ ਅਤੇ ਇਹ ਵੀ ਉਹਨਾਂ ਦੀ ਫਿਲਮ ਲਿਖੀ ਹੋਈ ਹੈ ਅਤੇ ਇਸ ਨੂੰ ਡਾਇਰੈਕਟ ਕੀਤਾ ਮਿਸਟਰ ਹੈਰੀ ਭੱਟੀ ਨੇ। ਬਹੁਤ ਹੀ ਪੈਸ਼ਨੇਟ ਔਰ ਬਹੁਤ ਹੀ ਕਮਾਲ ਦੇ ਡਾਇਰੈਕਟਰ ਨੇ। ਉਹਨਾਂ ਦੇ ਫੰਡੇ ਬੜੇ ਕਲੀਅਰ ਨੇ, ਵੈਰੀ ਪ੍ਰੋਫੈਸ਼ਨਲ ਉਹਨਾਂ ਦਾ ਐਟੀਟਿਊਡ ਹੈ ਔਰ ਉਹਨਾਂ ਦੀ ਟੇਕਿੰਗ, ਉਹਨਾਂ ਦੇ ਸ਼ਾਟਸ ਲੈਣ ਦਾ ਜਿਹੜਾ ਅੰਦਾਜ਼ ਹੈ, ਉਹ ਬੜਾ ਨਿਰਾਲਾ ਔਰ ਬਹੁਤ ਹੀ ਖੂਬਸੂਰਤ ਹੈ। ਸੋ ਇਹ ਜਿਹੜੀ ਜੋੜੀ ਰਾਈਟਰ ਔਰ ਡਾਇਰੈਕਟਰ ਦੁਬਾਰਾ ਫੇਰ ਰਿਪੀਟ ਹੋਏ ਨੇ, ਕਿਉਂਕਿ ਰੱਬ ਦੇ ਰੇਡੀਓ 'ਚ ਵੀ ਇਹਨਾਂ ਦੋਨ ਸੀ ਜੋੜੀ ਹੈ। ਸੋ ਮੇਰਾ ਬਤੌਰ ਐਕਟਰ ਇਹਦੇ ਵਿੱਚ ਐਕਸਪੀਰੀਅੰਸ ਬਹੁਤ ਅੱਛਾ ਰਿਹਾ ਮੈਨੂੰ, ਬਲਕਿ I am thankful to my director, to my producer, to my writer, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਇਸ ਫਿਲਮ ਵਿੱਚ। ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਔਰ ਸਾਡੇ ਇਸ ਫਿਲਮ ਦੇ ਸਭ ਤੋਂ ਹੋਰ ਵੱਡੀ ਗੱਲ, ਸਾਡੇ ਪ੍ਰੋਡਿਊਸਰਸ ਫਸਟ ਟਾਈਮ ਪ੍ਰੋਡਿਊਸਰ ਨੇ ਮਿਸਟਰ ਜਤਿੰਦਰ ਚੌਹਾਨ। ਉਹ ਮਤਲਬ ਉਹਨਾਂ ਦੀ ਸੋਚ ਔਰ ਸਮਝ ਦਾ ਇੱਥੋਂ ਪਤਾ ਲੱਗਦਾ ਕਿ ਉਹਨਾਂ ਨੇ ਆਪਣੀ ਪਹਿਲੀ ਫਿਲਮ ਕਿਹੜੀ ਚੁਣਨੀ ਹੈ, ਕਿੱਦਾਂ ਦੀ ਕਹਾਣੀ ਚੁਣਨੀ ਹੈ। ਉਸ ਤੋਂ ਪਤਾ ਲੱਗਦਾ ਕਿ ਉਹਨਾਂ ਨੇ ਰਾਵੀ ਦੇ ਕੰਢੇ ਫਿਲਮ ਨੂੰ ਚੁਣਿਆ। ਇੱਕ ਬਹੁਤ ਹੀ ਖੂਬਸੂਰਤ ਕਹਾਣੀ ਹੈ ਔਰ ਬਹੁਤ ਹੀ ਦਲੇਰਾਨਾ ਢੰਗ ਨਾਲ ਉਹਨਾਂ ਨੇ ਇਸ ਫਿਲਮ ਦੇ ਉੱਤੇ ਇਨਵੈਸਟ ਕੀਤਾ। ਜਿਸ ਤਰ੍ਹਾਂ ਦੀ ਵੀ ਡਿਮਾਂਡਸ ਰਹੀਆਂ ਨੇ ਡਾਇਰੈਕਟਰ ਵੱਲੋਂ ਜਾਂ ਹੋਰ ਟੀਮ ਮੈਂਬਰਸ ਵੱਲੋਂ, ਜਿਹੜੀਆਂ ਕਿ ਫਿਲਮ ਦੇ ਸੰਦਰਭ ਦੇ ਵਿੱਚ, ਉਹਨਾਂ ਨੇ ਹਰ ਇੱਕ ਪੂਰੀ ਕੀਤੀ ਹੈ। ਜੋ ਵੀ ਫਿਲਮ ਬਣਾਉਣ ਦੇ ਲਈ ਜੋ ਵੀ ਕਿਸੇ ਚੀਜ਼ ਦੀ, ਚਾਹੇ ਉਹ ਸੈੱਟ ਹੈ, ਚਾਹੇ ਉਹ ਕਾਸਟਿਊਮ ਹੈ, ਚਾਹੇ ਉਹ ਕਿਸੇ ਹੋਰ ਤਰ੍ਹਾਂ ਦੀ ਪ੍ਰਾਪਰਟੀ ਹੈ ਜੋ ਚਾਹੀਦੀ ਸੀ ਜਾਂ ਕੋਈ ਲੋਕੇਸ਼ਨ ਜੋ ਉਹਨਾਂ ਨੂੰ ਚਾਹੀਦੀ ਸੀਗੀ, ਉਹ ਪ੍ਰੋਡਿਊਸਰ ਨੇ ਪ੍ਰੋਵਾਈਡ ਕੀਤੀ ਹੈ। ਸੋ ਬਹੁਤ ਹੀ ਇੱਕ ਕੰਬੀਨੇਸ਼ਨ, ਬਹੁਤ ਹੀ ਵਧੀਆ ਟੀਮ ਬਣੀ ਹੈ ਇਹਨਾਂ ਨੇ ਔਰ ਬਹੁਤ ਅੱਛੀ ਫਿਲਮ ਬਣ ਰਹੀ ਹੈ, ਬਣ ਗਈ। ਅਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਲੋਕਾਂ ਨੂੰ ਵੀ, ਸਾਰੇ ਆਪਣੇ ਦਰਸ਼ਕਾਂ ਨੂੰ ਇਹ ਫਿਲਮ ਪਸੰਦ ਆਵੇਗੀ ਅਤੇ ਅਸੀਂ ਇਸ ਫਿਲਮ ਆਪਣੇ ਵੱਲੋਂ ਅਪੀਲ ਵੀ ਕਰਦੇ ਹਾਂ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ। ਇਹ ਬੜੀ ਪਰਿਵਾਰਿਕ ਫਿਲਮ ਹੈ, ਸਾਡੇ ਸੱਭਿਆਚਾਰ ਨਾਲ ਜੁੜੀ ਹੋਈ ਫਿਲਮ ਹੈ। ਸੋ ਬਾਕੀ ਹੋਰ ਮੈਂ ਕੀ ਕਹਾਂ ਵੀ ਕਮਾਲ ਦਾ ਐਕਸਪੀਰੀਅੰਸ ਰਿਹਾ। ਸ਼ੂਟਿੰਗ ਟਾਈਮ ਬਹੁਤ ਹੀ ਐਟਮੋਸਫੇਅਰ ਜਿਹੜਾ ਬੜਾ ਫੈਮਿਲੀ ਦੀ ਤਰ੍ਹਾਂ ਸੀ। ਹਾਸਾ ਮਜ਼ਾਕ ਵੀ ਚੱਲਦਾ ਸੀ, ਕੰਮ ਦੇ ਟਾਈਮ ਕੰਮ, ਔਰ ਕਿਸੇ ਕਿਸਮ ਦੀ ਕੋਈ ਕਿਸੇ ਨੂੰ ਦਿੱਕਤ ਵੀ ਮਹਿਸੂਸ ਨਹੀਂ ਹੋਈ। ਸੋ ਰਾਵੀ ਦੇ ਕੰਢੇ ਜਿਸ ਤਰ੍ਹਾਂ ਨਾਂ ਹੈ ਫਿਲਮ ਦਾ, ਕਹਿੰਦਾ ਨਾ ਵੀ ਰਾਵੀ ਦਾ ਜਿਸ ਤਰ੍ਹਾਂ ਪਾਣੀ ਦਾ ਵਹਾਅ ਹੁੰਦਾ ਬੜਾ ਸ਼ਾਂਤ, ਬੜਾ ਨਿਰੰਤਰ, ਉਸੇ ਤਰ੍ਹਾਂ ਇਸ ਫਿਲਮ ਦਾ ਜਿਹੜਾ ਇਸ ਫਿਲਮ ਦੀ ਰੂਹ ਹੈ ਉਹ ਬੜੀ ਸਕੂਨ ਦੇਣ ਵਾਲੀ ਹੈ। ਤੇ ਇਹ ਰੂਹ ਪ੍ਰੋਡਕਸ਼ਨਸ ਹੈ ਨਾ ਜੀ, SRP ਰੂਹ ਪ੍ਰੋਡਕਸ਼ਨਸ ਵੱਲੋਂ ਇਹ ਫਿਲਮ ਬਣਾਈ ਗਈ ਹੈ। So that's all, thank you very much.
ਹਾਂ, ਮੈਡਮ, ਕੀ ਕਹਿਣਾ ਚਾਹੋਗੇ? ਲੁਧਿਆਣੇ ਪਹੁੰਚੇ ਹੋ, ਆਪਣੇ ਸ਼ਹਿਰ ਪਹੁੰਚੇ ਹੋ, ਕਿੱਦਾਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਜਿਸ ਜਗ੍ਹਾ ਤੋਂ ਤੁਸੀਂ ਬਹੁਤ ਕੁਝ ਸਿੱਖ ਕੇ ਨਿਕਲੇ ਹੋ, ਇੱਕ ਲੈਸਨ ਲੈ ਕੇ ਨਿਕਲੇ ਹੋ, ਜਦੋਂ ਤੁਸੀਂ ਉੱਥੇ ਵਾਪਸੀ ਕਰਦੇ ਹੋ ਔਰ ਵਾਪਸੀ ਵੀ ਬੜੀ ਦਮਦਾਰ ਹੋਵੇ ਨਾ, ਤਾਂ ਉਹਦਾ ਇੱਕ ਮਜ਼ਾ ਅਲੱਗ ਹੀ ਆਉਂਦਾ। ਔਰ ਪ੍ਰਿਆ ਲਖਨਪਾਲ ਬਣ ਕੇ ਨਿਕਲੀ ਸੀ, ਸੰਦੀਪ ਕੌਰ ਸਿੱਧੂ ਬਣ ਕੇ ਵਾਪਸੀ ਕੀਤੀ ਹੈ।
ਇਹਦੇ ਵਿੱਚ ਕਿੱਦਾਂ ਦਾ ਰੋਲ ਰਿਹਾ ਫਿਲਮ ਦੇ ਵਿੱਚ?
ਫਿਲਮ ਦੇ ਵਿੱਚ ਮੈਂ ਪੰਕਜ ਅੰਕਲ ਦੀ ਬੇਟੀ ਦਾ ਕਰੈਕਟਰ ਕਰ ਰਹੀ ਹਾਂ ਔਰ ਮੇਰੇ ਵਾਸਤੇ ਇਹ ਬਹੁਤ ਵੱਡੀ ਗੱਲ ਹੈ, ਇੱਕ ਆਨਰ ਹੈ ਮੇਰੇ ਲਈ ਕਿ ਅੰਕਲ ਦੀ ਬੇਟੀ ਦਾ ਕਰੈਕਟਰ ਕਰਨਾ। ਔਰ ਫਿਲਮ ਆਪਣੇ ਆਪ ਦੇ ਵਿੱਚ ਬਾਕਮਾਲ ਹੈ, ਹਰ ਇੱਕ ਦੇ ਘਰ ਦੀ ਕਹਾਣੀ ਹੈ।
ਕੀ ਦਿਖਾਇਆ ਗਿਆ ਪਿਕਚਰ ਦਾ, ਕੀ ਮੈਸੇਜ ਆਊਗਾ ਲੋਕਾਂ ਨੂੰ?
ਮੈਸੇਜ ਇੱਕ ਪਿਓ ਦੀ ਜਿਹੜੀ ਮਿਹਨਤ ਹੈ, ਪਿਓ ਦੇ ਅੰਦਰ ਜਿੰਨੇ ਉਬਾਲੇ ਉੱਠਦੇ ਨੇ, ਉਹ ਆਪਣੇ ਬੱਚਿਆਂ ਲਈ ਕੀ ਕੁਝ ਕਰਦਾ ਔਰ ਬੱਚਿਆਂ ਨੂੰ ਪਤਾ ਵੀ ਨਹੀਂ ਲੱਗਦਾ ਵੀ ਉਹ ਕਿਹੜੇ ਕਿਹੜੀਆਂ ਚੀਜ਼ਾਂ ਚੋਂ ਨਿਕਲ ਕੇ ਆਪਣੇ ਬੱਚਿਆਂ ਨੂੰ ਜਿਉਂਦਾ ਰੱਖਦਾ। ਸੋ ਇਹ ਕਹਾਣੀ ਜਿਹੜੀ ਹੈ।
ਕਿੱਥੇ ਕਿੱਥੇ ਸ਼ੂਟਿੰਗ ਹੋਈ ਹੈ?
ਸ਼ੂਟ ਇਹਦਾ ਜੀ ਇੱਕੋ ਹੀ ਜਗ੍ਹਾ 'ਤੇ ਹੋਇਆ, ਬਸੌਲੀ ਦੇ ਵਿੱਚ, ਪਠਾਨਕੋਟ ਤੋਂ ਅੱਗੇ ਜਾ ਕੇ ਇੱਕ ਛੋਟਾ ਜਿਹਾ ਕਸਬਾ ਅਤੇ ਉੱਥੇ ਅਸੀਂ ਸੈੱਟ ਲਾਇਆ ਸੀ ਰਾਵੀ ਦੇ ਕੰਢੇ 'ਤੇ, ਆਪਣਾ ਸੈੱਟ ਲਾਇਆ ਅਤੇ ਉੱਥੇ ਅਸੀਂ ਸ਼ੂਟ ਕੀਤਾ।
ਬਾਲੀਵੁੱਡ ਤੋਂ ਵੀ ਆਏ ਵਿੱਚ ਸ਼ਾਮਿਲ ਹੋਏ ਆ, ਉਹਨਾਂ ਨਾਲ ਕਿੱਦਾਂ ਸ਼ੂਟਿੰਗ ਕਰਕੇ ਲੱਗੀ?
ਪੰਕਜ ਕਪੂਰ ਅੰਕਲ ਨਾਲ ਇੱਕ ਬਾਕਮਾਲ ਜਿਹੜਾ ਸੀ ਸਫ਼ਰ ਰਿਹਾ। ਉਹ ਬਾਕਮਾਲ ਐਕਟਰ ਤਾਂ ਹੈ ਹੀ ਹੈ, ਪਰ ਉਸ ਤੋਂ ਵੀ ਵਧੀਆ ਉਹ ਇਨਸਾਨ ਨੇ, ਜਿਨ੍ਹਾਂ ਨੇ ਸਾਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਹਮੇਸ਼ਾ ਇੱਦਾਂ ਹੀ ਲੱਗਦਾ ਰਿਹਾ ਵੀ ਇੱਕ ਪਿਓ ਦੇ ਨਾਲ ਕੰਮ ਕਰ ਰਹੇ ਹਾਂ ਜੀ।
ਠੀਕ ਹੈ ਸਰ, ਕੀ ਕਹਿਣਾ ਚਾਹੋਗੇ ਤੁਸੀਂ ਵੀ ਇਹਦੇ ਬਾਰੇ? ਹਾਂਜੀ।
ਬਸ ਆਹੀ ਕਹਿਣਾ ਚਾਹੂੰਗਾ ਕਿ ਮੀਨਿੰਗਫੁਲ ਸਿਨੇਮਾ ਸਭ ਨੂੰ ਕਰਨਾ ਚਾਹੀਦਾ ਹੈ, ਜਿਹੜਾ ਕਿਸੇ ਨੂੰ ਕੋਈ ਮੈਸੇਜ ਦੇ ਸਕੇ, ਕਿਸੇ ਨੂੰ ਕੋਈ ਰਾਹ ਦੇ ਸਕੇ। ਤੇ ਆ movie, it's all about right message, right people, right time. It was for Priya, I would say Sandeep Kaur Sidhu, ਹਾਂ, ਇਹ ਇਹਦੇ ਲਈ ਸੀ। It's a dedication to her and a message to the society, to the cinema itself ਕਿ ਹਾਂ, ਕਲਾ ਨੂੰ ਵੀ, ਕਲਾਕਾਰ ਲਈ ਕਲਾ ਹੀ ਕਾਫੀ ਹੈ, ਉਹਨੂੰ ਹੋਰ ਚੀਜ਼ ਦੀ ਲੋੜ ਨਹੀਂ ਹੁੰਦੀ। ਉਹ ਆਪਣੀ ਕਲਾ ਦੇ ਦਮ 'ਤੇ ਆਪਣਾ ਨਾਮ ਉੱਪਰ ਲੈ ਕੇ ਜਾ ਸਕਦਾ, ਬਟ ਰਾਈਟ ਪਲੈਟਫਾਰਮ, ਸਹੀ ਮੰਚ, that's it.
ਲੋਕਾਂ ਨੂੰ ਕੀ ਮੈਸੇਜ ਦੋਗੇ ਪਿਕਚਰ ਦੇਖਣ ਆਉਣ ਸਿਨੇਮਾ ਮਾਲ ਦੇ ਵਿੱਚ ਕਿੱਦਾਂ ਕੀ?
ਮੈਸੇਜ ਆਹੀ ਦਾਂਗਾ, ਦੇਖੋ, ਇਹ ਤੁਹਾਡੇ ਕੰਮ ਦੇ ਲਈ ਹੀ ਹੈ, ਤੁਹਾਡੇ ਕਈਆਂ ਦੀ ਅੰਤਰਾਤਮਾ ਜਗਾਊਗੀ, ਸੁੱਤੀ ਅੰਤਰਾਤਮਾ ਨੂੰ ਜਗਾਊਗੀ। ਸਹੀ ਮੈਸੇਜ ਹੈ ਕਿ ਕਿੱਦਾਂ ਇੱਕ ਪਰਿਵਾਰ 'ਚ ਵਿਚਰਨਾ ਚਾਹੀਦਾ, ਕਿੱਦਾਂ ਇੱਕ ਦੂਜੇ ਦੇ ਫੀਲਸ ਦਾ ਖਿਆਲ ਰੱਖਣਾ ਚਾਹੀਦਾ।